ਧੱਕਾ ਮਾਰੋਗੇ ਤੁਸੀਂ? ਪਿਆਰ ਨਾਲ ਕਹਿ ਸਕਦੇ ਹੋ। ਪਿਆਰ ਨਾਲ ਨਹੀਂ, ਤੁਸੀਂ ਕਿਹਾ ਨਹੀਂ ਧੱਕਾ ਮਾਰਿਆ ਤੁਸੀਂ।
ਨਹੀਂ ਉਹਨਾਂ ਪ੍ਰੈਸ ਨੂੰ ਮੁੜ ਕੇ।
ਲੁਧਿਆਣਾ ਦੇ ਇੱਕ ਹੋਟਲ ਦੇ ਵਿੱਚ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ। ਥਾਣਾ ਸਰਾਭਾ ਨਗਰ ਦੇ ਇਲਾਕੇ 'ਚ ਸਥਿਤ ਇੱਕ ਹੋਟਲ ਦੇ ਵਿੱਚ ਰੰਗਰੇਲੀਆਂ ਮਨਾਉਂਦੇ ਇੱਕ IAS ਅਧਿਕਾਰੀ ਦੇ ਪਤੀ ਨੂੰ ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਨੇ ਕਾਬੂ ਕੀਤਾ ਹੈ। ਪਰ ਇੱਥੇ ਜ਼ਿਕਰਯੋਗ ਹੈ ਕਿ ਕਿਸੇ ਵੀ ਪੁਲਿਸ ਅਧਿਕਾਰੀ ਨੇ ਇਸ ਗੱਲ ਦੀ ਪੁਸ਼ਟੀ ਹੈ ਜੋ ਪਹਿਲਾਂ ਨਹੀਂ ਕੀਤੀ ਸੀ, ਬਾਅਦ ਦੇ ਵਿੱਚ ਸਾਰੀ ਜਾਣਕਾਰੀ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਨੂੰ ਸੂਚਨਾ ਮਿਲਦੀ ਹੈ ਕਿ ਸਰਾਭਾ ਨਗਰ ਸਥਿਤ ਇੱਥੇ ਹੋਟਲ 'ਚ ਕੁਝ ਲੋਕ ਵਿਦੇਸ਼ੀ ਕੁੜੀਆਂ ਨਾਲ ਰੰਗਰਲੀਆਂ ਮਨਾ ਰਹੇ ਨੇ, ਜਿਸ ਤੋਂ ਬਾਅਦ ਇਲਾਕਾ ਪੁਲਿਸ ਮੌਕੇ ਤੇ ਪਹੁੰਚਦੀ ਹੈ, ਜਿੱਥੇ ਦੋ ਵਿਦੇਸ਼ੀ ਕੁੜੀਆਂ ਤੇ ਦੋ ਵਿਅਕਤੀ ਨੂੰ ਪੁਲਿਸ ਫੜ ਲੈਂਦੀ ਹੈ। ਸ਼ੁਰੂਆਤੀ ਪੁੱਛਗਿੱਛ ਦੌਰਾਨ ਕਾਬੂ ਕੀਤੇ ਇੱਕ ਵਿਅਕਤੀ ਪੁਲਿਸ ਤੇ ਰੋਬ ਜਮਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਖੁਦ ਨੂੰ IAS ਅਧਿਕਾਰੀ ਦਾ ਪਤੀ ਦੱਸਦਾ ਹੈ, ਤਾਂ ਪੁਲਿਸ ਸੰਯਮ ਦੇ ਨਾਲ ਕੰਮ ਲੈਂਦਿਆਂ ਮੁਲਜ਼ਮ ਤੋਂ ਮਹਿਲਾ IAS ਅਧਿਕਾਰੀ ਦਾ ਨਾਮ ਪੁੱਛ ਕੇ ਉਸ ਨੂੰ ਕਾਲ ਕਰਦੇ ਆ। ਪੁਲਿਸ ਜਦੋਂ ਮਹਿਲਾ ਅਧਿਕਾਰੀ ਨੂੰ ਸਾਰੀ ਸਥਿਤੀ ਤੋਂ ਜਾਣੂ ਕਰਵਾਉਂਦੀ ਹੈ, ਤਾਂ ਮਹਿਲਾ ਅਧਿਕਾਰੀ ਪੁਲਿਸ ਨੂੰ ਪਤੀ ਖਿਲਾਫ ਕੇਸ ਦਰਜ ਕਰਨ ਦੀ ਹਦਾਇਤ ਦੇ ਨਾਲ ਜੋ ਨਿਰਦੇਸ਼ ਹੈ ਉਹ ਵੀ ਦਿੰਦੀ ਹੈ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੁਵਿਧਾ ਵਿੱਚ ਪੈ ਜਾਂਦੀ ਹੈ। ਤਾਂ ਦੱਸ ਦਈਏ ਕਿ ਲੁਧਿਆਣਾ ਦੇ ਇੱਕ ਹੋਟਲ ਦੇ ਵਿੱਚ ਰੇਡ ਵੱਜੀ ਤੇ ਪੁਲਿਸ ਪੂਰੇ ਮਾਮਲੇ ਦੀ ਪੜਤਾਲ ਕਰ ਰਹੀ ਹੈ।
ਕੋਈ ਗੱਲ ਨਹੀਂ।
ਜੀ ਸਰ, ਕੀ ਮਾਮਲਾ ਜਿਹੜਾ ਸਾਹਮਣੇ?
ਇੱਕ ਕੱਲ ਥਾਣਾ ਡਿਵੀਜ਼ਨ ਨੰਬਰ 5 ਦੇ ਵਿੱਚ ਮੁਕੱਦਮਾ ਨੰਬਰ 43 ਇਮੋਰਲ ਟ੍ਰੈਫਿਕਿੰਗ ਦਾ ਇੱਕ ਪਰਚਾ ਦਰਜ ਕੀਤਾ, ਜਿਹਦੇ 'ਚ ਇੱਕ ਮਿਸਟਰ ਢਿੱਲੋਂ ਨਾਮ ਦਾ ਵਿਅਕਤੀ ਤੇ ਪਲੱਸ ਨਾਲ ਇੱਕ ਲੇਡੀ ਜਿਹੜੀ ਗ੍ਰਿਫਤਾਰ ਕੀਤੀ ਹੈ। ਫਰਦਰ ਅੱਗੇ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਸਰ, ਕੌਣ ਨੇ ਜੀ ਇਹ?
ਸਰ, ਇਹ ਕੋਈ ਸਰ ਲੇਡੀ ਸਪਲਾਈ ਕਰਦੇ ਸੀ ਅੱਗੇ, ਕੀ ਮਾਮਲਾ ਹੈ ਜੀ?
ਇਹ ਹਜੇ ਇਮੋਰਲ ਟ੍ਰੈਫਿਕਿੰਗ ਦਾ ਅਸੀਂ ਕੇਸ ਰਜਿਸਟਰਡ ਕੀਤਾ, ਫਰਦਰ ਅੱਗੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਸਾਰੀ ਗੱਲ ਵੈਰੀਫਾਈ ਕਰਦੇ।
ਸਰ, ਨਿੱਜੀ ਹੋਟਲ ਵਿੱਚ ਚੱਲ ਰਿਹਾ ਸੀ ਇਹ?
ਨਹੀਂ, ਇੱਕ ਘਰ ਸੀ ਕੋਈ।
ਘਰ ਸੀਗਾ। ਕਿਹੜਾ ਏਰੀਆ ਸਰ ਇਹ?
ਇਹ 5 ਨੰਬਰ ਡਿਵੀਜ਼ਨ ਦੇ ਏਰੀਆ ਦੇ ਵਿੱਚ ਸੀ।
ਸਰਾਭਾ ਨਗਰ ਕਿਹੜਾ ਮਕਾਨ?
5 ਨੰਬਰ ਡਿਵੀਜ਼ਨ ਥਾਣੇ ਦਾ ਏਰੀਆ ਹੀ ਸੀ, ਜੋ ਉੱਥੇ ਹੀ ਇਹ ਕੋਠੀ ਜਿਹੜੀ ਸਥਿਤ ਸੀ, ਉੱਥੇ ਉਹ ਮੁਕੱਦਮਾ ਦਰਜ ਕੀਤਾ ਗਿਆ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
ਸਰ, ਇਹਦਾ Remand ਵਗੈਰਾ ਲਿਆ ਜਾ ਰਿਹਾ?
Thank you. ਹਾਂਜੀ।